ਦੋਸਤੀ ਇੱਕ ਬਹੁਤ ਹੀ ਖੂਬਸੂਰਤ ਰਿਸ਼ਤਾ ਹੈ ਤੇ ਸਾਡੇ ਸੱਭਿਆਚਾਰ ਦੇ ਵਿੱਚ ਵੀ ਦੋਸਤੀ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ Kahania ਨੇ। ਆਓ ਅੱਜ ਦੀ ਕਹਾਣੀ ਸੁਣਦੇ ਹਾਂ ਸਾਰਸ ਤੇ ਗਿੱਦੜ ਦੀ ਦੋਸਤੀ ਦੀ। ਇੱਕ ਵਾਰ ਸਾਰਸ ਤੇ ਗਿੱਦੜ ਆਪਸ 'ਚ ਗੂੜ੍ਹੇ ਦੋਸਤ ਹੁੰਦੇ ਨੇ। ਸਾਰਸ ਕਦੇ-ਕਦੇ ਗਿੱਦੜ ਨੂੰ ਮੱਛੀਆਂ ਲਿਆ ਕੇ ਦਿੰਦਾ ਹੈ। ਗਿੱਦੜ ਉਹ ਮੱਛੀਆਂ ਖਾ ਕੇ ਖੁਸ਼ ਹੋ ਜਾਂਦਾ ਹੈ। ਉਹ ਸਾਰਸ ਨੂੰ ਆਪਣੀ ਪਿੱਠ ਤੇ ਸੈਰ ਕਰਾਉਂਦਾ ਹੈ ਤੇ ਸਾਰਸ ਖੁਸ਼ ਹੋ ਜਾਂਦਾ ਹੈ। ਇਸ ਤਰ੍ਹਾਂ ਉਹ ਜ਼ਿੰਦਗੀ ਖੁਸ਼ੀ-ਖੁਸ਼ੀ ਬਤੀਤ ਕਰ ਰਹੇ ਹੁੰਦੇ ਆ। ਇੱਕ ਵਾਰ ਗਿੱਦੜ ਸਾਰਸ ਨੂੰ ਕਹਿੰਦਾ ਵੀ ਐਂ ਕਰ, ਆਪਾਂ ਸਾਰਾ ਦਿਨ ਬਾਹਰ ਘੁੰਮਦੇ ਰਹਿੰਦੇ ਹਾਂ, ਤੂੰ ਮੇਰੇ ਘਰ ਆ, ਮੈਂ ਤੈਨੂੰ ਸਵਾਦਿਸ਼ਟ ਖਾਣਾ ਬਣਾ ਕੇ ਖਵਾਉਂਗਾ। ਸਾਰਸ ਖੁਸ਼ ਹੋ ਜਾਂਦਾ ਹੈ, ਕਹਿੰਦਾ ਵੀ ਜ਼ਰੂਰ, ਤੂੰ ਦੱਸ ਕਦੋਂ ਆਉਣਾ, ਮੈਂ ਉਦੋਂ ਹੀ ਆ ਜਾਊਂਗਾ। ਗਿੱਦੜ ਉਹਨੂੰ ਕਹਿੰਦਾ ਵੀ ਇਸ ਤਰ੍ਹਾਂ ਕਰ, ਤੂੰ ਕੱਲ੍ਹ ਰਾਤ ਨੂੰ ਆਈਂ, ਕੱਲ੍ਹ ਰਾਤ ਦਾ ਖਾਣਾ ਤੂੰ ਸਾਡੇ ਘਰ ਖਾਈਂ, ਮੈਂ ਤੇਰੇ ਵਾਸਤੇ ਸਵਾਦਿਸ਼ਟ ਪਕਵਾਨ ਬਣਾਉਂਗਾ। ਹੁਣ ਸਾਰਸ ਖੁਸ਼ੀ-ਖੁਸ਼ੀ ਆਪਣੇ ਘਰ ਜਾਂਦਾ ਹੈ, ਆਪਣੀ ਪਤਨੀ ਨੂੰ ਦੱਸਦਾ ਵੀ ਮੇਰੇ ਦੋਸਤ ਨੇ ਮੈਨੂੰ ਖਾਣੇ ਤੇ ਬੁਲਾਇਆ। ਉਹ 2 ਦਿਨ ਇਸੇ ਚਾਅ 'ਚ ਘੁੰਮਦਾ ਰਹਿੰਦਾ ਹੈ ਤੇ ਜਿਸ ਦਿਨ ਉਹਨੇ ਖਾਣੇ ਤੇ ਜਾਣਾ ਹੁੰਦਾ ਹੈ, ਉਹ ਉਸ ਦਿਨ ਪੂਰਾ ਦਿਨ ਇਸੇ ਚਾਅ 'ਚ ਕੁਛ ਨਹੀਂ ਖਾਂਦਾ ਤੇ ਸ਼ਾਮ ਨੂੰ ਤਿਆਰ ਹੋ ਕੇ ਆਪਣੇ ਦੋਸਤ ਦੇ ਘਰ ਪਹੁੰਚ ਜਾਂਦਾ ਹੈ। ਜਦੋਂ ਉਹ ਗਿੱਦੜ ਦੇ ਘਰ ਪਹੁੰਚਦਾ ਹੈ ਤੇ ਜਾ ਕੇ ਗਿੱਦੜ ਨੂੰ ਪੁੱਛਦਾ ਹੈ ਵੀ ਦੱਸ ਤੂੰ ਮੇਰੇ ਵਾਸਤੇ ਕੀ ਬਣਾਇਆ? ਗਿੱਦੜ ਕਹਿੰਦਾ, ਥੋੜ੍ਹਾ Sabar ਕਰ, ਖਾਣੇ ਵਾਲੇ ਮੇਜ਼ ਤੇ ਤਾਂ ਚੱਲ, ਮੈਂ ਤੈਨੂੰ ਦਿਖਾ ਦਿੰਦਾ ਕੀ ਬਣਾਇਆ। ਉਹ ਦੋਵੇਂ ਜਾਣੇ ਖਾਣੇ ਵਾਲੇ ਮੇਜ਼ ਤੇ ਪਹੁੰਚਦੇ ਨੇ। ਗਿੱਦੜ ਨੇ ਉੱਥੇ ਦੋ ਪਲੇਟਾਂ ਸਜਾ ਕੇ ਰੱਖੀਆਂ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚ ਸੂਪ ਹੁੰਦਾ ਹੈ। ਗਿੱਦੜ ਕਹਿੰਦਾ, ਦੇਖ ਮੈਂ ਤੇਰੇ ਵਾਸਤੇ ਸੂਪ ਬਣਾਇਆ, ਤੈਨੂੰ ਜ਼ਰੂਰ ਪਸੰਦ ਆਊਗਾ। ਉਹ ਦੋਵੇਂ ਜਾਣੇ ਕੁਰਸੀਆਂ ਤੇ ਬੈਠਦੇ ਨੇ ਤੇ ਜਦੋਂ ਸਾਰਸ ਪਲੇਟ ਦੇ ਵਿੱਚੋਂ ਸੂਪ ਪੀਣ ਲੱਗਦਾ ਹੈ, ਉਹਦੀ ਚੁੰਝ ਤਾਂ ਉਹਦੇ ਵਿੱਚ ਡੁੱਬ ਜਾਂਦੀ ਹੈ, ਲੇਕਿਨ ਉਹ ਸੂਪ ਪੀ ਨਹੀਂ ਪਾਉਂਦਾ। ਲੇਕਿਨ ਗਿੱਦੜ ਆਪਣੀ ਜੀਭ ਨਾਲ ਸੂਪ ਨੂੰ ਸਫਾ ਚੱਟ ਕਰ ਦਿੰਦਾ ਹੈ। ਸਾਰਸ ਇਸ ਗੱਲ ਤੋਂ ਬੜਾ ਦੁਖੀ ਹੁੰਦਾ ਹੈ, ਕਿਉਂਕਿ ਉਹਨੂੰ ਆਪਣੇ ਦੋਸਤ ਤੋਂ ਇਹੋ ਜਿਹੀ ਉਮੀਦ ਨਹੀਂ ਹੁੰਦੀ। ਪਰ ਉਹ ਆਪਣੀ ਦੋਸਤੀ ਦੀ ਕਦਰ ਕਰਦਾ ਹੋਇਆ ਕੁਝ ਨਹੀਂ ਬੋਲਦਾ ਤੇ ਉਦਾਸ ਹੋਇਆ ਆਪਣੇ ਘਰ ਵਾਪਸ ਆ ਜਾਂਦਾ ਹੈ ਤੇ ਉਸ ਰਾਤ ਭੁੱਖਾ ਹੀ ਸੌਂ ਜਾਂਦਾ ਹੈ। ਉਹਦੀ ਘਰ ਵਾਲੀ ਉਹਨੂੰ ਦੇਖ ਕੇ ਪਰੇਸ਼ਾਨ ਹੁੰਦੀ ਹੈ। ਉਹਨੂੰ ਪਤਾ ਲੱਗ ਜਾਂਦਾ ਵੀ ਕੋਈ ਤਾਂ ਗੱਲ ਹੈਗੀ ਹੈ। ਉਹ ਆਪਣੇ ਘਰ ਵਾਲੇ ਤੋਂ ਪੁੱਛਦੀ ਹੈ ਵੀ ਦੱਸ ਕੀ ਹੋਇਆ? ਤਾਂ ਸਾਰਸ ਪਰੇਸ਼ਾਨ ਹੋਇਆ ਦੱਸ ਦਿੰਦਾ ਹੈ ਕਿ ਵੀ ਮੇਰੇ ਦੋਸਤ ਨੇ ਮੇਰੇ ਨਾਲ ਇਸ ਤਰ੍ਹਾਂ ਕੀਤਾ ਤੇ ਮੈਨੂੰ ਬਿਲਕੁਲ ਚੰਗਾ ਨਹੀਂ ਲੱਗ ਰਿਹਾ। ਸਾਰਸ ਦੀ ਪਤਨੀ ਉਹਨੂੰ ਕਹਿੰਦੀ ਵੀ ਤੂੰ ਪਰੇਸ਼ਾਨ ਨਾ ਹੋ, ਤੂੰ ਐਂ ਕਰ, ਆਪਣੇ ਦੋਸਤ ਨੂੰ ਜਾ ਕੇ ਕਹਿ ਵੀ ਉਹ ਆਪਣੇ ਘਰ ਖਾਣੇ ਤੇ ਆਊਗਾ, ਮੈਂ ਉਹਨੂੰ ਆਪਣੇ ਆਪ ਸਮਝਾ ਦੂੰਗੀ। ਸਾਰਸ ਕਹਿੰਦਾ, ਠੀਕ ਹੈ। ਸਾਰਸ 2-4 ਦਿਨਾਂ ਬਾਅਦ ਆਪਣਾ ਮਨ ਠੀਕ ਕਰਦਾ ਹੈ ਤੇ ਗਿੱਦੜ ਕੋਲ ਪਹੁੰਚਦਾ ਹੈ ਤੇ ਗਿੱਦੜ ਨੂੰ ਜਾ ਕੇ ਕਹਿੰਦਾ ਵੀ ਮੇਰੀ ਪਤਨੀ ਨੇ ਤੈਨੂੰ ਖਾਣੇ ਤੇ ਬੁਲਾਇਆ, ਤੂੰ ਇਸ ਤਰ੍ਹਾਂ ਕਰੀਂ, ਕੱਲ੍ਹ ਰਾਤ ਨੂੰ ਆ ਜਾਈਂ ਤੇ ਮੈਂ ਤੇਰੇ ਵਾਸਤੇ ਸਵਾਦਿਸ਼ਟ ਪਕਵਾਨ ਬਣਾਊਂਗਾ। ਗਿੱਦੜ ਬੜਾ ਖੁਸ਼ ਹੁੰਦਾ ਹੈ। ਉਹ ਅਗਲੇ ਦਿਨ ਹੀ ਤਿਆਰ ਹੋ ਕੇ ਸਾਰਸ ਦੇ ਘਰ ਪਹੁੰਚ ਜਾਂਦਾ ਹੈ। ਜਦੋਂ ਉਹ ਸਾਰਸ ਦੇ ਘਰ ਜਾ ਕੇ ਖਾਣੇ ਵਾਲੀ ਮੇਜ਼ ਤੇ ਬੈਠਦਾ ਹੈ, ਤਾਂ ਸਾਰਸ ਦੀ ਪਤਨੀ ਉਹਨਾਂ ਵਾਸਤੇ ਸੂਪ ਲੈ ਕੇ ਆਉਂਦੀ ਹੈ, ਜਿਹੜਾ ਕਿ ਉਹਨੇ ਦੋ ਸੁਰਾਹੀਆਂ 'ਚ ਪਾਇਆ ਹੁੰਦਾ ਹੈ। ਇੱਕ ਸੁਰਾਹੀ ਸਾਰਸ ਦੇ ਮੂਹਰੇ ਰੱਖ ਦਿੰਦੀ ਹੈ, ਇੱਕ ਸੁਰਾਹੀ ਗਿੱਦੜ ਦੇ ਮੂਹਰੇ ਰੱਖ ਦਿੰਦੀ ਹੈ। ਹੁਣ ਸਾਰਸ ਆਪਣੀ ਲੰਬੀ ਚੁੰਝ ਨਾਲ ਸੁਰਾਹੀ ਦੇ ਵਿੱਚੋਂ ਸੂਪ ਪੀਣਾ ਸ਼ੁਰੂ ਕਰ ਦਿੰਦਾ ਹੈ, ਲੇਕਿਨ ਗਿੱਦੜ, ਉਹਦਾ ਮੂੰਹ ਵੱਡਾ ਹੁੰਦਾ ਤੇ ਸੁਰਾਹੀ ਦਾ ਮੂੰਹ ਛੋਟਾ ਹੁੰਦਾ ਹੈ। ਉਹਦਾ ਮੂੰਹ ਸੁਰਾਹੀ 'ਚ ਜਾ ਹੀ ਨਹੀਂ ਪਾਉਂਦਾ ਤੇ ਉਹ ਵਿਚਾਰਾ ਭੁੱਖਾ ਰਹਿ ਜਾਂਦਾ ਹੈ। ਉਹਦੇ ਤੋਂ ਸੂਪ ਪੀਤਾ ਹੀ ਨਹੀਂ ਜਾਂਦਾ ਤੇ ਉਹ ਬੜਾ ਪਰੇਸ਼ਾਨ ਹੁੰਦਾ ਹੈ।
ਹੁਣ ਸਾਰਸ ਦੀ ਦੋਸਤੀ ਇਹੋ ਜਿਹੀ ਹੈ ਵੀ ਉਹ ਗਿੱਦੜ ਨੂੰ ਪਰੇਸ਼ਾਨ ਨਹੀਂ ਦੇਖ ਸਕਦਾ, ਤੇ ਉਹ ਵਿਚਾਰਾ ਜਦੋਂ ਦੇਖਦਾ ਵੀ ਗਿੱਦੜ ਤੋਂ ਸੂਪ ਪੀਤਾ ਨਹੀਂ ਜਾ ਰਿਹਾ, ਉਹ ਆਪ ਰੁਕ ਜਾਂਦਾ ਹੈ। ਉਸੇ ਸਮੇਂ ਸਾਰਸ ਦੀ ਪਤਨੀ ਆਉਂਦੀ ਹੈ। ਉਹ ਆ ਕੇ ਗਿੱਦੜ ਨੂੰ ਕਹਿੰਦੀ ਹੈ ਵੀ ਸਾਰਸ ਤੇਰਾ ਬਹੁਤ ਕਰਦਾ ਹੈ, ਲੇਕਿਨ ਤੂੰ ਉਹਦੇ ਨਾਲ ਚੰਗਾ ਨਹੀਂ ਕੀਤਾ ਸੀ, ਇਸ ਕਰਕੇ ਮੈਨੂੰ ਇਹ ਸਾਰਾ ਕੁਝ ਕਰਨਾ ਪਿਆ। ਤੇ ਉਹ ਗਿੱਦੜ ਨੂੰ ਸਮਝਾਉਂਦੀ ਹੈ ਵੀ ਦੇਖ, ਇੱਕ ਬੁਰਾਈ ਦੂਸਰੀ ਬੁਰਾਈ ਨੂੰ ਜਨਮ ਦਿੰਦੀ ਹੈ, ਇਸ ਕਰਕੇ ਕਦੇ ਵੀ ਚਾਹ ਕੇ ਕਿਸੇ ਦਾ ਬੁਰਾ ਨਾ ਕਰੋ। ਉਸ ਤੋਂ ਬਾਅਦ ਉਹ ਕੌਲੀਆਂ ਦੇ ਵਿੱਚ ਪਾ ਕੇ ਸੂਪ ਲੈ ਕੇ ਆਉਂਦੀ ਹੈ ਤੇ ਸਾਰਸ ਵੀ ਆਰਾਮ ਨਾਲ ਸੂਪ ਪੀ ਲੈਂਦਾ ਤੇ ਗਿੱਦੜ ਵੀ ਆਰਾਮ ਨਾਲ ਸੂਪ ਪੀ ਲੈਂਦਾ। ਇਸ ਤਰ੍ਹਾਂ ਸਾਰਸ ਦੀ ਸਿਆਣੀ ਪਤਨੀ ਦੋਨਾਂ ਦੀ ਸੁਲ੍ਹਾ ਕਰਾ ਦਿੰਦੀ ਹੈ। ਇੰਨੀ ਮੇਰੀ ਬਾਤ, ਉੱਤੋਂ ਪੈ ਗਈ ਰਾਤ।